ਉਹ ਪ੍ਰਤੀ ਜ਼ਿਲ੍ਹਾ ਪ੍ਰਧਾਨ ਦੀ ਮੋਟਰਸਾਈਕਲ ਤੇ ਸਰਦਾਰ ਪਿੱਛੇ
ਹੈਲੋ, ਆਜੋ ਆਜੋ, ਦੱਸਿਆ ਤਾਂ ਸ਼ਿੰਦਰ ਤਹਿਸੀਲ ਰੋਡ ਤੇ ਆਉਣਾ ਜਦੋਂ ਆਪਾਂ ਜਾਵਾਂ ਪੁਲ ਚੜ੍ਹਦੇ ਆਂ ਮਲੋਟ ਆ ਕੇ ਡੱਬ ਵਾਲੀ ਕੰਨੀ ਨੂੰ। ਨਹੀਂ ਨਹੀਂ, ਸਿੱਧਾ ਇੱਧਰ ਜਦੋਂ ਬਠਿੰਡੇ ਆਪਣੇ ਵਾਲੇ ਚੌਂਕ ਚੋਂ ਸ਼ਹਿਰ ਕੰਨੀ ਆਉਣੇ ਜਦੋਂ।
ਪੁਤਲਾ ਉੱਤੇ ਰੱਖ ਲਾਗਾ ਤਾਂ ਬਹਿ ਜਾ।
ਅੰਦਰ ਬੈਠ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਜੋ ਵੀਰੋ ਅੱਜ ਸੰਯੁਕਤ ਮੋਰਚੇ ਦੀ ਕਾਲ ਸੀ ਕਿ ਚਾਰ ਤਰੀਕ ਨੂੰ ਪੁਤਲੇ ਫੂਕੇ ਜਾਣੇ ਆ, ਜੋ ਲੁਧਿਆਣਾ ਅਕਵਾਇਰ ਜ਼ਮੀਨ ਮੋਰਚਾ ਚੱਲ ਰਿਹਾ ਹੈ, ਪੈਂਹਠ ਹਜ਼ਾਰ ਕਿੱਲਾ ਪੰਜਾਬ ਸਰਕਾਰ ਹੜੱਪਣ ਜਾ ਰਹੀ ਹੈ, ਤਾਂ ਇੱਕ ਬੰਦੀ ਸਿੰਘਾਂ ਦੀ ਰਿਹਾਈ ਲਈ ਚੰਡੀਗੜ੍ਹ ਪਿਛਲੇ ਤਿੰਨ ਸਾਲਾਂ ਤੋਂ ਜੋ ਮੋਰਚਾ ਚੱਲ ਰਿਹਾ ਹੈ, ਉਸ ਦੇ ਵਿਰੋਧ ਵਿੱਚ ਸੈਂਟਰ ਔਰ ਪੰਜਾਬ ਸਰਕਾਰ ਦੇ ਪੁਤਲੇ ਸਾੜੇ ਜਾਣੇ ਆ। ਉਸੇ ਲੜੀ ਤਹਿਤ ਆਪਾਂ ਵੀ ਪੁਤਲਾ ਲੈ ਕੇ ਤਹਿਸੀਲ ਵੱਲ ਨੂੰ ਚੱਲ ਪਏ ਆ। ਤਾਂ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਹੈ ਕਿ
ਪਜਾਮਾ ਨਾ ਲੈ ਜੇ, ਪਜਾਮਾ ਨਾ ਲੈ ਜੇ, ਪਜਾਮਾ ਨਾ ਲੈ ਜੇ, ਪਜਾਮਾ ਨਾ ਲੈ ਜੇ। ਵੇਖੇ ਤਾਂ ਉਹ ਜਿੱਥੇ ਮਾਸ ਲਾਉਣਾ ਚਾਹੀਦਾ ਉੱਥੇ ਲਾਇਆ ਨਹੀਂ, ਪਿੱਛੋਂ ਪਲੇਨ ਜਿਹਾ ਕੱਟਤਾ ਜਿਹਦੇ ਅਗਲੇ ਪਾਸੇ ਸਾਰਾ ਮਾਸ ਵਧਾਤਾ ਜੀ, ਉਹ ਢਿੱਡ ਵੀ ਪਿਛਾਂਹ ਨੂੰ ਕੱਢਤਾ।
ਹਾਂ, ਆਹੋ, ਸਾਰੇ ਚੁੱਕ ਲਏ ਅੱਜ।
ਫਤਿਹ। ਜੋ ਕਿ ਵੀਰੋ ਦਿਨੋਂ ਦਿਨ ਸਰਕਾਰ ਨਵੇਂ ਤੋਂ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ ਆਪਣੇ ਤੇ, ਤੁਹਾਨੂੰ ਵੀ ਪਤਾ ਹੈ, ਜਿਵੇਂ ਕਿ
ਓਏ ਆ ਜਾ, ਉਤਰਿਆ ਮੋਟਰਸਾਈਕਲ ਤੋਂ। ਹੈਲੋ, ਆ ਤਹਿਸੀਲ ਰੋਡ ਤੇ ਸੀਗੇ, ਤੂੰ ਫੋਨ ਨਹੀਂ ਚੱਕਦੇ, ਕਿੱਥੇ ਜਾ ਕੇ? ਉੱਥੇ ਨਹੀਂ ਆਉਣਾ, ਇੱਧਰ ਅੱਗੇ ਆਉਣਾ, ਜਿੱਥੇ ਆਪਾਂ ਡੱਬ ਵਾਲੀ ਰੋਡ ਤੇ ਆ ਕੇ ਪੁਲ ਨਹੀਂ ਚੜ੍ਹਦੇ, ਪੁਲਿਸ ਚ। ਹਾਂ, ਪੁਲਿਸ ਜਿੱਥੇ ਪੁਲਿਸ ਚੌਂਕੀ ਆਊਗੀ। ਹਾਂ, ਜਦੋਂ ਪੁਲ ਚੜ੍ਹਦੇ ਆ, ਪੁਲ ਦੇ ਅੱਗੇ ਖੜੇ ਅਸੀਂ, ਆ ਜਾਓ।
ਰੋਜ਼ ਦੀ ਰੋਜ਼ ਨਵੇਂ ਨਵੇਂ ਜਿਹੜੇ ਸਾਡੇ ਤੇ ਫਰਮਾਨ ਜਾਰੀ ਹੋ ਰਹੇ ਆ। ਜੇਕਰ ਅਸੀਂ ਗੱਲ ਕਰੀਏ ਤਾਂ ਲੁਧਿਆਣੇ ਦੇ ਅੰਦਰ ਪੈਂਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ ਸਰਕਾਰ ਖਰੀਦਣਾ ਚਾਹੁੰਦੀ ਹੈ। ਪੰਜਾਬ ਦਾ ਮੁੱਖ ਮੰਤਰੀ ਜੋ ਕਿ ਸੈਂਟਰ ਦੇ ਨਾਲ ਰਲਿਆ ਹੋਇਆ ਹੈ, ਬੀਜੇਪੀ ਦਾ ਝੋਲੀ ਚੱਕ ਬਣ ਕੇ ਸਾਡੇ ਜੋ ਮੁੱਠੀ ਭਰ ਜ਼ਮੀਨ ਆ ਸਾਡੀ, ਜਿੱਥੇ ਅਸੀਂ ਰੋਟੀ ਖਾ ਰਹੇ ਹਾਂ, ਕੱਲ ਨੂੰ ਅਸੀਂ ਅਨਾਜ ਪੈਦਾ ਕਰਕੇ ਦਿੰਦੇ ਹਾਂ, ਕੱਲ ਬੰਦਾ ਪੇਟ ਭਰਦਾ ਹੈ। ਜੋ ਬੰਦਾ ਪੇਟ ਭਰਦਾ ਉਸ ਪਰਿਵਾਰ ਦੀ ਵੀ ਲੜਾਈ ਹੈ। ਉਹਦੇ ਵਿੱਚ ਕਿਸਾਨ ਵੀ ਜੁੜੂਗਾ, ਉਹਦੇ ਵਿੱਚ ਦੁਕਾਨਦਾਰ ਵੀ ਜੁੜੂਗਾ ਤੇ ਉਹਦੇ ਵਿੱਚ ਮਜ਼ਦੂਰ ਵੀ ਜੁੜੂਗਾ। ਬਹੁਤ ਹੀ ਜਿਹੜੇ ਕਿ ਸਾਡੇ ਸਾਰੇ ਭਰਾਵਾਂ ਦਾ ਨੁਕਸਾਨ ਹੋਊਗਾ। ਇਸ ਕਰਕੇ ਉਹਨਾਂ ਲੋਕਾਂ ਨੇ ਪਿੰਡਾਂ ਦੇ ਅੰਦਰ ਬੋਰਡ ਲਾਏ ਹੋਏ ਆ ਕਿ ਝਾੜੂ ਪਾਰਟੀ ਦਾ ਬਾਈਕਾਟ ਆ, ਸਾਡੇ ਪਿੰਡ 'ਚ ਨਾ ਵੜੇ, ਜੇਕਰ ਵੜੇ ਤਾਂ ਛਿੱਤਰਾਂ ਦੇ ਹਾਰ ਪਾ ਕੇ ਸਵਾਗਤ ਕਰਾਂਗੇ। ਜਿਹੜੇ ਕਿ ਸਰਕਾਰ ਕਹਿੰਦੀ ਸੀ ਕਿ ਧਰਨਿਆਂ 'ਚੋਂ ਪੈਦਾ ਹੋਈ ਪਾਰਟੀ ਆ, ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ। ਕੇਵਲ ਤੇ ਕੇਵਲ ਸਤਾਈ ਦੀਆਂ ਚੋਣਾਂ ਲੜਨ ਵਾਸਤੇ ਭਗਵੰਤ ਮਾਨ ਫੰਡ ਇਕੱਠਾ ਕਰਨ ਵਾਸਤੇ ਉਹ ਕੌਡੀਆਂ ਦੇ ਭਾਅ ਜ਼ਮੀਨ ਲੈ ਰਿਹਾ। ਹੋਰ ਕੁਛ ਨਹੀਂ, ਕਿਸੇ ਨੂੰ ਕੁਛ ਨਹੀਂ ਮਿਲਣਾ। ਥਾਂ ਥਾਂ ਤੋਂ ਜਿੱਥੇ ਕਿਤੇ ਅੱਗੇ ਇਹਨਾਂ ਨੇ ਪਾਲਿਸੀ ਮੁਤਾਬਕ ਕਹਿੰਦੇ ਅਸੀਂ ਪਲਾਟ ਦਿੱਤੇ ਆ। ਗੁਰਦਾਸਪੁਰ ਤੋਂ ਵੀ ਖਬਰ ਲੱਗੀ ਆ, ਤੇਰਾਂ ਦੇ ਵਿੱਚ ਉਹ ਜ਼ਮੀਨ ਰਿਕਵਾਇਰ ਕੀਤੀ ਗਈ ਸੀ, ਅੱਜ ਤੱਕ ਉਹਨਾਂ ਨੂੰ ਕੱਖ ਨਹੀਂ ਮਿਲਿਆ। ਜ਼ਮੀਨ ਲੈ ਲਈ, ਪਲਾਟ ਤਾਂ ਦੂਰ ਦੀ ਗੱਲ ਆ, ਉਹਨਾਂ ਨੂੰ ਇੱਕ ਪੈਸਾ ਵੀ ਨਹੀਂ ਮਿਲਿਆਗਾ। ਕੇਵਲ ਤੇ ਕੇਵਲ ਠੱਗੀ ਆ। ਇਹ ਕੋਟੀਆਂ ਚਾਲਾਂ ਪੰਜਾਬ ਸਰਕਾਰ ਜੋ ਚੱਲਣਾ ਚਾਹੁੰਦੀ ਆ, ਪੰਜਾਬ ਦੇ ਲੋਕ ਇਹ ਨਹੀਂ ਬਰਦਾਸ਼ਤ ਕਰਨਗੇ। ਜਿਹੜੀ ਜ਼ਮੀਨ ਆ ਕਿਸੇ ਕੀਮਤ ਤੇ ਇਹ ਪੰਜਾਬ ਦੀ ਸਰਕਾਰ ਇਹ ਨਾ ਸੋਚੇ ਕਿ ਜਿਹੜਾ ਅਸੀਂ ਮੁੱਠੀ ਦੇ ਵਿੱਚ ਅੰਦੋਲਨ ਲੜ ਕੇ ਆਏ ਆ, ਮੋਦੀ ਦੀ ਧੌਣ ਤੇ ਮੋਢਾ ਰੱਖ ਕੇ ਪੰਜਾਬ ਦੇ ਲੋਕਾਂ ਨੇ ਉਹ ਕਾਨੂੰਨ ਵਾਪਸ ਕਰਾਏ ਆ। ਭਗਵੰਤ ਮਾਨ ਕੋਈ ਚੀਜ਼ ਨਹੀਂ, ਪਰ ਪੰਜਾਬ ਨਾਲ ਪੰਗੇ ਲੈਣੇ ਛੱਡ ਦੇ। ਅਸੀਂ ਤੈਨੂੰ ਅੱਜ ਵੀ ਕਹਿੰਦੇ ਆ ਕਿ ਪੰਜਾਬੀ ਆ, ਪੰਜਾਬੀਆਂ ਦਾ ਵੈਰ ਬੁਰਾ, ਤੂੰ ਪੰਜਾਬੀਆਂ ਦੀ ਵੋਟ ਲੈ ਕੇ ਛਿਆਨਵੇਂ ਐਮਐਲਏ ਤੁਹਾਡੇ ਕੋਲੇ ਅੱਜ ਹੈ ਤੇ ਤੁਸੀਂ ਪੰਜਾਬ ਨੂੰ ਅੱਖਾਂ ਦਿਖਾਉਣਾ ਹੈ। ਅੱਜ ਤੱਕ ਜਿਨ੍ਹਾਂ ਨੇ ਵੀ ਪੰਜਾਬ ਨਾਲ ਇਹੋ ਜਿਹਾ ਕੁਛ ਕੀਤਾ ਤਾਂ ਉਹਨਾਂ ਨੂੰ
ਉਸ ਤੋਂ ਬਾਅਦ ਜਿਵੇਂ ਬਾਦਲ ਪਰਿਵਾਰ ਨਾਲ ਹੋਈ ਆ, ਅੱਜ ਸਤਾ ਤੋਂ ਵਾਂਝੇ ਆ। ਭਗਵੰਤ ਮਾਨ, ਤੂੰ ਇਹ ਸੋਚ ਲੈ, ਮਗਰ ਤੂੰ ਝਾਤੀ ਮਾਰ ਲਾ, ਉਹ ਹਸ਼ਰ ਤੇਰਾ ਹੋਊਗਾ ਜਿਹੜਾ ਕਿ ਤੁਸੀਂ ਰੋਜ਼ ਦੀ ਰੋਜ਼ ਲੋਕਾਂ ਨੂੰ ਗੱਪ ਸੁਣਾ ਕੇ। ਅਬੋਹਰ ਦੇ ਅੰਦਰ ਦੋ ਤਿੰਨ ਦਿਨ ਹੋਏ ਆ ਮੁੱਖ ਮੰਤਰੀ ਆਇਆ। ਜਿੱਥੇ ਵੀ ਕਿਤੇ ਮੁੱਖ ਮੰਤਰੀ ਆਉਂਦਾ ਹੈ, ਪਹਿਲਾਂ ਉਸ ਏਰੀਏ ਦੇ ਆਈਜੀ ਨੂੰ ਸਾਰੀ ਉਹਦੀ ਰਿਪੋਰਟ ਹੁੰਦੀ ਹੈ ਕਿ ਇਸ ਦਿਨ ਦਾ ਦੌਰਾ ਮੁੱਖ ਮੰਤਰੀ ਦਾ। ਚੋਰਾਂ ਵਾਂਗੂ ਲੁੱਕ ਲੁੱਕ ਕੇ ਰੋਜ਼ ਪ੍ਰੋਗਰਾਮ ਕਰ ਰਿਹਾ ਹੈ। ਜੇਕਰ ਤੂੰ ਆਪਦੇ ਆਪ 'ਚ ਕਿਸਾਨਾਂ ਦਾ ਪੁੱਤ ਅਖਵਾਉਂਦਾ ਸੀ, ਤੂੰ ਕਹਿੰਦਾ ਸੀ ਮੈਂ ਕਿਸਾਨਾਂ ਦਾ ਮੁੰਡਾ, ਧਰਨਾ ਤੇ ਪੈਦਾ ਹੋਈ ਪਾਰਟੀ ਹੈ, ਤਾਂ ਤੈਨੂੰ ਲੁਕ ਲੁੱਕ ਕੇ ਪ੍ਰੋਗਰਾਮ ਕਰਨ ਦੀ ਲੋੜ ਨਹੀਂ। ਸ਼ਰਮ ਕਰ ਮਾੜੀ ਮੋਟੀ। ਤੂੰ ਜੋ ਅੱਜ ਆਪਦੇ ਕਿਸਾਨ ਭਰਾਵਾਂ ਨਾਲ ਵੈਰ ਕਮਾ ਰਿਹਾ, ਇਹਦੇ ਨਤੀਜੇ ਤੈਨੂੰ ਸਤਾਈ ਚ ਭੁਗਤਣੇ ਪੈਣਗੇ। ਜਿਵੇਂ ਤੂੰ ਖਨੌਰੀ ਤੋਂ ਸਾਡਾ ਧਰਨਾ ਚੁਕਾਇਆ, ਕਿਸਾਨਾਂ ਤੇ ਤੂੰ ਡੰਡਾ ਵਾਹਿਆ, ਲੋਕਤੰਤਰ ਦੀ ਥਾਂ ਤੇ ਡੰਡਾ ਤੰਤਰ ਵਰਤਿਆ, ਉਹਦੇ ਜਿਹੜੇ ਨਤੀਜੇ ਆ ਤੈਨੂੰ ਭੁਗਤਣੇ ਪੈਣਗੇ। ਅੱਜ ਤੱਕ ਪਹਿਲਾਂ ਨਹੀਂ ਭੁਗਤੇ ਤੇ ਤੂੰ ਵੀ ਭੁਗਤਣਾ, ਕਿਤੇ ਭੁਲੇਖੇ ਚ ਨਾ ਰਹੀ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਅਸੀਂ ਜ਼ਮੀਨ ਦੇ ਜੋ ਕੇ ਲੁਧਿਆਣਾ ਦੇ ਅੰਦਰ, ਇਹ ਕੱਲਾ ਤੁਸੀਂ ਲੁਧਿਆਣਾ ਨਾ ਸੋਚੋ, ਅੱਜ ਲੁਧਿਆਣੇ ਨੂੰ ਪਿਆ, ਇਹ ਘਰ ਘਰ ਦੇ ਚੁੱਲ੍ਹੇ ਦੀ ਅੱਗ ਬਣਦੀ ਆ, ਸਾਨੂੰ ਵੀ ਨਹੀਂ ਬਖਸ਼ਿਆ ਜਾਣਾਗਾ। ਸਾਡੀ ਜ਼ਮੀਨ ਨੂੰ ਵੀ ਇੱਕ ਦਿਨ ਪੈਣਾ। ਜੇਕਰ ਅੱਜ ਲੁਧਿਆਣੇ ਦੇ ਅੰਦਰ ਸਰਕਾਰ ਦੇ ਹੈਂਡ ਬ੍ਰੇਕ ਲੱਗ ਜੇ ਤਾਂ ਕਿਸੇ ਕੰਨੀ ਝਾਕਣ ਦੀ ਮੁੜ ਕੇ ਸਰਕਾਰ ਜ਼ਰੂਰਤ ਨਹੀਂ ਕਰੂਗੀ। ਇਸ ਕਰਕੇ ਵੀਰੋ, ਤੁਸੀਂ ਜਿੰਨਾ ਵੀ ਟਾਈਮ ਨਿਕਲਦਾ ਹੈ ਤਾਂ ਲੁਧਿਆਣੇ ਮੋਰਚੇ ਦੇ ਵਿੱਚ ਆਪਣੇ ਨੂੰ ਹਾਜ਼ਰੀ ਵੀ ਲਵਾਓ, ਆਪਣਾ ਫਰਜ਼ ਬਣਦਾ ਹੈ। ਇਹਨੂੰ ਕੇਵਲ ਲੁਧਿਆਣੇ ਦਾ ਮੋਰਚਾ ਨਾ ਬਣਾਓ, ਪੂਰੇ ਪੰਜਾਬ ਦਾ ਮੋਰਚਾ ਬਣਾ ਕੇ ਲੜੋ ਤੇ ਲੜਨਾ ਸਾਡਾ ਫਰਜ਼ ਵੀ ਬਣਦਾ ਹੈ। ਤਾਂ ਇਸ ਕਰਕੇ ਰੋਜ਼ ਦੀ ਰੋਜ਼ ਜੋ ਸਾਡੇ ਮਹਾਰਾਜਾ ਸਤੌਜ ਨਵੇਂ ਫਰਮਾਨ ਜਾਰੀ ਕਰਦੇ ਆ, ਤਾਂ ਤੁਸੀਂ ਦੇਖ ਹੀ ਰਹੇ ਹੋ ਜੋ ਰੋਜ਼ ਦੀ ਰੋਜ਼ ਨਵੇਂ ਫਰਮਾਨ ਜਾਰੀ ਹੋ ਰਿਹਾ। ਇੱਕ ਪਾਸੇ ਅਬੋਹਰ ਦੇ ਅੰਦਰ ਸੀਐਮ ਦੌਰਾ ਕਰਦਾ ਕਿ ਇੱਕ ਪਾਸੇ ਉੱਥੇ ਲੋਕ ਡੁੱਬੀ ਜਾ ਰਹੇ ਆ। ਜਿਹੜਾ ਮੈਂ ਕੱਲ ਵੇਖਿਆ ਸੀ ਇੱਕ ਚੈਨਲ ਤੇ, ਉਸ ਏਰੀਏ ਦੇ ਐਸਡੀਐਮ ਨੂੰ ਗੱਲ ਨਹੀਂ ਆਉਂਦੀ, ਜੋ ਲੋਕਾਂ ਨੇ ਸਵਾਲ ਕੀਤੇ ਤੇ ਉੱਥੋਂ ਉਹ ਤਿੱਤਰ ਹੋਇਆ ਭੱਜਦਾ।
ਕਿਸਾਨ ਯੂਨੀਅਨ ਸੰਘਰਸ਼ੀ ਯੋਧੇ, ਇਹ ਸਾਡੇ ਯੋਧੇ ਨੇ ਜਿਹੜੇ ਸੰਘਰਸ਼ ਆ ਕੇ ਲੜਨਾ ਯੋਧਿਆਂ ਦਾ ਕੰਮ ਆ। ਜਿਹੜੇ ਆਮ ਘਰਾਂ ਦੇ ਬੰਦੇ ਨੇ ਉਹ ਯੋਧੇ ਨਹੀਂ ਗੇ, ਜਿਹੜੇ ਆ ਕੇ ਸੰਘਰਸ਼ ਆ ਕੇ ਖੜਦੇ ਨਹੀਂ ਗੇ। ਇਹ ਜਿਹੜੀ ਲੜਾਈ ਹੈ ਇਹ ਕਿਸਾਨਾਂ ਦੀ ਆ, ਕੱਲਿਆਂ ਦੀ ਨਹੀਂ, ਇਹ ਨਾਲ ਦੁਕਾਨਾਂ ਵਾਲਿਆਂ ਦੀ ਆ, ਰੇਹੜੀ ਵਾਲਿਆਂ ਦੀ ਆ, ਟੈਕਸੀ ਵਾਲਿਆਂ ਦੀ ਵੀ ਆ, ਕਿਉਂਕਿ ਜਦੋਂ ਕਿਸਾਨਾਂ ਤੇ ਭੀੜ ਪੈਂਦੀ ਹੈ ਤੇ ਸਾਰਿਆਂ ਤੇ ਪੈਂਦੀ ਆ, ਇਕੱਲੇ ਕਿਸਾਨਾਂ ਤੇ ਨਹੀਂ ਪੈਂਦੀ। ਇਸ ਕਰਕੇ ਮੇਰੇ ਵੀ ਜਿੰਨੇ ਵੀ ਸ਼ਹਿਰ ਦੇ ਲੋਕ ਆ, ਸਾਰੇ ਸਾਡੇ ਨਾਲ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਕਰ ਗਿਆ। ਸਰਕਾਰ ਦਾ ਕਰੋ ਪਿੱਟ ਸਿਆਪਾ, ਹਾਏ ਹਾਏ। ਸਰਕਾਰ ਦਾ ਕਰੋ ਪਿੱਟ ਸਿਆਪਾ, ਹਾਏ ਹਾਏ। ਸਰਕਾਰ ਦਾ ਕਰੋ ਪਿੱਟ ਸਿਆਪਾ, ਹਾਏ ਹਾਏ। ਸਰਕਾਰ ਦਾ ਕਰੋ ਪਿੱਟ ਸਿਆਪਾ, ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ।
ਤੇਲ ਲਿਆਉਣਾ ਸੀ ਥੋੜਾ, ਤੂੰ ਵੇਖਿਆ ਨਹੀਂ ਕਦੀ? ਲੱਗ ਜੂਗਾ, ਲੱਗ ਜੂਗਾ।
ਪੰਜਾਬ
ਤਾਰ ਫੜੀ, ਤਾਰ ਤਾਰ ਪਿੱਛੇ ਕਰ, ਤਾਰ ਪਿੱਛੇ ਕਰ ਲੈ, ਤਾਰ। ਚਲੋ ਲਾਓ ਨਾਰੇ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ। ਐ ਖਿੱਲਰ ਜਾਣਾ ਤੂੜੀ ਕਰਾਂ।
ਹੌਲੀ ਹੌਲੀ ਮੱਚੂਗਾ ਫਿਰ।
ਮੱਛਰ ਉੱਡ ਜਾਏਗਾ।
ਮੱਚਣਾ ਨਹੀਂ ਜੀ।
ਚਾਉਣਾ ਤਾਂ ਹੈ ਸੀ ਭੈਣ ਤੇ
ਕਿਆ ਤੂੰ ਪ੍ਰਧਾਨ ਖੜਾ ਕਿਤੋਂ।
ਤੇਲ ਲਿਆਓ, ਤੇਲ ਲਿਆਓ,
ਪੈਟਰੋਲ ਲਿਆਓ ਯਾਰ।
ਕੋਈ ਨਹੀਂ, ਕਿੱਥੇ ਜਟਾਣਾ
ਅੱਧਾ ਸ਼ਹਿਰ ਛੱਡਦੇ
ਪਾਰਟੀ ਕਰੀ ਵਿਆਹ ਦੀ, ਵਿਆਹ ਦੀ ਪਾਰਟੀ ਮੇਰੀ ਨਾਲ।